ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਕੋਟ ਬੁੱਢਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਲਖਵਿੰਦਰ ਸਿੰਘ ਹੋਣਾ ਦੇ ਕੋਲ ਆਇਆ ਦੋਸਤੋ, ਲੱਖੇ ਵੀਰ ਦੇ ਕੋਲ। ਸੋ ਬਾਕੀ ਲੋਕਲ ਏਰੀਆ ਵਾਲੇ ਭਰਾ ਸਾਰੇ ਜਾਣਦੇ ਆ, ਠੀਕ ਹੈ ਜੀ। ਲੱਖੇ ਵੀਰ ਦਾ ਜਿਹੜਾ ਵਪਾਰ ਦਾ ਕੰਮ ਆ, ਪਸ਼ੂ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ ਹੀ। ਆਪਾਂ ਤਕਰੀਬਨ ਕੋਈ ਹਫਤੇ, ਕੋਈ ਪੰਜਾਂ ਸੱਤਾਂ ਦਿਨਾਂ ਬਾਅਦ ਜਿਹੜੀ ਅਪਡੇਟ ਆ ਤੁਹਾਨੂੰ ਇਸ ਘਰੋਂ ਦਿੰਦੇ ਰਹੀਦਾ। ਸੋ ਕੋਟ ਬੁੱਢੇ ਕਿਸੇ ਭਰਾ ਨੇ ਵਿਜ਼ਿਟ ਕਰਨੀ ਆ, ਜਿਹੜੇ ਮੇਰੇ ਵੀਰ ਇੱਧਰ ਮਾਲਵੇ ਵਾਲੀ ਸਾਈਡ ਤੋਂ ਆ ਰਹੇ ਆ, ਵੱਡੇ ਸਭਰਾ ਤੋਂ ਵੀ ਤੁਸੀਂ ਵਿਜ਼ਿਟ ਕਰ ਜਾਓਗੇ ਪਿੰਡ ਦੁੱਬਲੀ। ਤੇ ਦੁੱਬਲੀ ਤੋਂ ਬਿਲਕੁਲ ਨਾਲ ਹੀ ਦੋ ਤਿੰਨ ਕਿਲੋਮੀਟਰ ਦੀ ਦੂਰੀ ਆ ਪਿੰਡ ਕੋਟ ਬੁੱਢੇ ਦੀ। ਨਾਲ ਨਾਲ ਲੱਗਦੇ ਪਿੰਡ ਸੀਤੋ, ਬਿਲਕੁਲ ਲਾਗੇ ਪਿੰਡ ਆ ਚੀਮਾ, ਬਰਵਾਲਾ, ਇਹ ਵੀ ਪਿੰਡ ਥੋੜੀ ਥੋੜੀ ਦੂਰੀ ਤੇ ਆ। ਅੱਜ ਤਰੀਕ ਕਿਸਾਨ ਵੀਰੋ ਇੱਕ ਜੁਲਾਈ ਤੇ ਸਮਾਂ ਮਾਰਨਿੰਗ ਦੇ ਕੋਈ ਗਿਆਰਾਂ ਕੁ ਵਜੇ ਦਾ। ਗੱਬਣ ਦੋ ਤੁਹਾਨੂੰ ਝੋਟੀਆਂ ਦਿਖਾਉਣੀਆਂ ਨੇ, ਦੋਨੋਂ ਦੂਜੇ ਦੂਜੇ ਸੂਬੇ ਆ। ਵੈਸੇ ਲੱਖੇ ਵੀਰ ਦੇ ਕੋਲ ਮਾਲ ਤਕਰੀਬਨ ਕੋਈ ਵਹਿੜਾਂ ਪੰਜ ਚਾਰ, ਦੋ ਚਾਰ ਮੱਝਾਂ ਝੋਟੀਆਂ, ਪੰਜ ਚਾਰ ਜਿਹੜੇ ਨਾਗ ਜਿਹੜੇ ਹੁੰਦੇ ਹੁੰਦੇ ਆ। ਜਦੋਂ ਮਰਜ਼ੀ ਤੁਸੀਂ ਕਾਲ ਕਰਕੇ ਸੰਪਰਕ ਕਰ ਲਿਓ। ਇੱਕ ਤਕਰੀਬਨ ਮੱਝ ਜਿਹੜੀ ਵੀਰ ਨੇ ਸੇਲ ਕਰ ਦਿੱਤੀ ਹੈ, ਬੜੀ ਚੰਗੇ ਬੋਲੇ ਤੋਂ ਸਟਾਰਟਿੰਗ ਆ, ਕੋਈ ਪੰਦਰਾਂ ਸੋਲਾਂ ਲੀਟਰ ਬੋਲੇ ਤੋਂ ਸਟਾਰਟਿੰਗ ਹੋਈ ਆ। ਉਹ ਵੀ ਤੁਹਾਨੂੰ ਵਿੱਚ ਦਿਖਾ ਦਿਆਂਗੇ, ਦਿਖਾ ਦੇਵਾਂਗੇ ਆਪਾਂ, ਪਰ ਹੋ ਸੇਲ ਗਈ ਉਹ। ਆਓ ਕਰਦੇ ਆ ਪੂਰੀ ਗੱਲਬਾਤ। ਲੱਖੇ ਵੀਰ, ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਠੀਕ ਠਾਕ ਵੀਰੇ?
ਮਹਾਰਾਜ ਕਹਿਣ ਸੇ ਤਾਂ ਲਖਵਿੰਦਰ ਵੀਰ, ਕੱਲ ਤੜਕੇ ਗੱਲ ਹੋਈ ਸੀ ਵੀ ਦੋ ਤੋਂ ਤਿੰਨ ਨਾਗ ਹੀ ਆਪਣੇ ਕੋਲੇ ਵਿਕਾਊ ਆ।
ਐ ਕਿਰਪਾ ਵੀਰ ਜੀ। ਚਾਰ ਚਾਰ ਨਾ ਵੀਰ ਕੱਲ, ਤੇ ਇੱਕ ਤੇ ਰਾਤੀ ਵੇਗੀ ਮੱਝ, ਤੇ ਇੱਕ ਹੁਣ ਸਵੇਰੇ ਬੰਦੇ ਆਏ ਸੀ ਤੇ ਫਿਰ ਮੱਲੋ ਮੱਲੀ ਮੈਂ ਕਿਹਾ ਚਲੋ ਕੋਈ ਨਹੀਂ, ਮੁੰਡਾ ਦਾ ਚਲ ਵੇਚਣੀ ਆ ਦੇ ਦਿੰਦੇ।
ਠੀਕ ਆ,
ਹਾਂਜੀ, ਹਾਂ, ਹੁਣ ਆਪਣੇ ਕੋਲ ਤਿੰਨ ਰਹਿ ਗਈਆਂ, ਦੋ ਰਹਿ ਗਈਆਂ।
ਹਾਂ ਵੀ ਸੇਲ ਕਰ ਦਿੱਤੀ ਆ ਹਨਾ। ਬਾਕੀ ਬੋਲੇ ਤਾਂ ਯਕੀਨ ਨਹੀਂ ਆਉਂਦਾ, ਬੋਲਾ ਹੀ ਇਹਦਾ ਵੀ ਸੋਲਾਂ ਲੀਟਰ ਬੋਲਾ ਤਿਆਰ ਹੈ ਉਹ।
ਉਹ ਵੀਰ ਵੀਹ ਲੀਟਰ ਵਾਲੀ, ਵੀਹ ਲੀਟਰ ਵਾਲੀ ਝੋਟੀ ਵੀਰ ਆ, ਮੈਂ ਆਪ ਨਹੀਂ ਹਮਾਂਦਾ, ਚੌਥਾ ਤੀਜਾ ਦਿਨ ਹੋ ਗਿਆ ਸੂਈ ਨੂੰ, ਤੇ ਅੱਜ ਹੀ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਕਿਲੋ ਚਲ ਗਈ।
ਹਾਂ ਹਾਂ, ਬਾਕੀ ਹੈ ਨਸਲ ਬਰੀਡ ਆ, ਇੱਕ ਰੰਗ ਆ ਜੈਡ ਬਲੈਕ ਆ।
ਹਾਂਜੀ, ਜੈਡ ਬਲੈਕ। ਹਾਂਜੀ,
ਬਿਲਕੁਲ ਬਿਲਕੁਲ ਬਿਲਕੁਲ। ਬਾਕੀ ਜਿਹੜੇ ਆ ਅੱਜ ਆਪਾਂ ਦੋ ਦਿਖਾਉਣੀਆਂ, ਦੋ ਝੋਟੀਆਂ ਆਪਾਂ ਇਹੋ ਗੱਭਣੀ ਦਿਖਾਉਣੀਆਂ।
ਦੋਵੇਂ ਵੀਰ ਦੂਜਣਾ ਝੋਟੀਆਂ ਦੂਜੇ ਸੂਏ ਗੱਬਣਾ ਵਾ।
ਠੀਕ ਆ ਜੀ,
ਆਹ ਝੋਟੀ ਤਾਰੀ ਜੀ ਆ, ਭਾਵੇਂ ਅੱਜ ਸੂਬੇ ਭਾਵੇਂ ਸਵੇਰੇ ਸੂਬੇ, ਉਹ ਝੋਟੀ ਛੇ ਸੱਤ ਦਿਨ ਲੈਂਦੀ ਹੈ।
ਠੀਕ ਆ। ਇਹ ਛੇ ਸੱਤ ਦਿਨ ਲੈਂਦੀ ਆ।
ਹਾਂਜੀ, ਨੀਲੀ ਪਾਕਿਸਤਾਨੀ ਨੀਲੀ ਦੀ।
ਨੀਲੀ ਅੰਗ ਪੱਖ ਦੀ ਝੋਟੀ ਆ, ਬਿੱਲੀ ਮਣਕੀ ਅੱਖ ਆ।
ਹਾਂਜੀ ਹਾਂਜੀ
ਜਿਵੇਂ ਪਾਕਿਸਤਾਨ ਦੇ ਵਿੱਚ ਆਪਾਂ ਨੀਲੀ ਅੰਗ ਪੱਖ ਦੀਆਂ ਝੋਟੀਆਂ ਮੱਝਾਂ ਦੇਖਦੇ ਆ, ਹਵਾਨੇ ਚੱਡੇ ਦੇ ਉੱਪਰ ਨਿਸ਼ਾਨ ਦਾਗ ਦੂਗ ਉਸੇ ਤਰ੍ਹਾਂ ਹੀ ਆ। ਪੂਰੀ ਗੱਲਬਾਤ ਕਰਦੇ ਆ, ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖ ਲਿਓ। ਆਓ ਕਰਦੇ। ਦੋ ਝੋਟੀਆਂ ਜਿੱਦਾਂ ਆਪਣੇ ਕੋਲ ਆ, ਇਹ ਤਕਰੀਬਨ ਤਿਆਰੀ ਤੇ ਹੀ ਆ।
ਹਾਂਜੀ, ਇਹ ਵੀਰ ਤਿਆਰੀ ਦੀ ਝੋਟੀ,
ਲੈ ਵੀ, ਇਹਦਾ ਸੂਆ ਦੂਜਾ ਹੀ ਆ ਵੀਰ।
ਦੂਜਾ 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 ਸੂਆ ਝੋਟੀ
ਲਓ ਜੀ, ਦੂਜੇ ਸੂਏ ਆ। ਬਾਕੀ ਕੱਟੀ ਚੈੱਕ ਕਰੋ ਮੇਰਾ ਭਰਾ, ਥੱਲਿਓਂ ਢਿੱਲਾਂ ਢੋਲਾਂ ਲੇਵੇ ਦੇ ਵਿੱਚ ਕਾਫੀ ਆ। ਬਾਕੀ ਬਹੁਤ ਸੋਹਣਾ ਪਿੱਠ ਪੁੜਾ।
ਬਹੁਤ ਜ਼ਿਆਦਾ ਚੰਗੀ। ਹਾਂਜੀ,
ਹਜੇ ਵੀ ਮੈਨੂੰ ਲੱਗਦਾ ਵੀ ਜੇਕਰ ਕੋਈ ਪੰਜ ਚਾਰ ਦਿਨ ਜਾਂ ਹਫਤਾ ਲਾਗੇ ਬੰਨੇ ਕੱਢ ਗਈ ਤੇ ਥੱਲਿਓਂ ਬਣ ਜੂਗੀ ਗਾ ਚਾਰ ਪੰਜ ਦਿਨ।
ਪੰਜ ਕੁ ਦਿਨ, ਚਾਰ ਪੰਜ ਦਿਨ ਕੱਢੂਗੀ ਜੀ, ਝੋਟੀ ਤਿਆਰ ਹੋ ਗਈ ਪੂਰੀ ਹੁਣ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ,
ਬਾਕੀ ਫੇਸ ਕੁਆਲਿਟੀ ਕਰੋ ਚੈੱਕ ਜੀ, ਛੋਟੀ ਸਿੰਗੀ, ਸ਼ਾਹੀ ਸ਼ੂਈ ਬਹੁਤ ਆ, ਮੱਥਾ ਬਿਲਕੁਲ ਬਲੈਕ ਤੇ ਕਰਮਾਂ ਵਾਲੀ ਥੱਲੇ ਵੀ ਫੱਬੀ ਖਲੋਤੀ ਆ ਤੇ ਉੱਤੋਂ ਪਿੱਠ ਪੁੜੇ ਵਾਲੀ ਸਾਈਡ ਤੋਂ ਪਿੰਡੇ ਪੁੰਡੇ ਦੀ ਵੀ ਬੜੀ ਰਾਜੀ ਆ, ਠੀਕ ਆ ਜੀ। ਇਧਰੋਂ ਤੁਹਾਨੂੰ ਇੱਕ ਬਹਿਣੀ ਵਾਲੀ ਸਾਈਡ ਤੋਂ ਦਿਖਾ ਦਈਏ ਆਪਾਂ, ਵੰਡ ਵਿਰਲ ਸਪੇਸ ਗੈਪ ਬਿਲਕੁਲ ਤੁਹਾਡੇ ਸਾਹਮਣੇ ਆ। ਬਹੁਤ ਖੂਬਸੂਰਤ ਥਣ ਲੱਗਾ, ਮੁੱਠੀ ਮੁੱਠੀ। ਆਹ ਦੇਖੋ ਜੀ, ਠੀਕ ਆ। ਸੋ ਦੇਣ ਹੀ ਦੇਣਾ ਕਿਸਾਨ ਵੀਰੋ, ਜਿਹੜੀ ਪੰਜ ਚਾਰ ਕੁ ਦਿਨ ਲੈਂਦੀ ਆ। ਚਲੋ ਹੋਰ ਵੀ ਆਪਾਂ ਉਮੀਦ ਕਰਦੇ ਆ ਵੀ ਇਸ ਝੋਟੀ ਤੋਂ ਹੋਰ ਵੀ ਕਰਮਾਂ ਵਾਲੀ ਥੱਲਿਓਂ ਬਣ ਜਾਊਗੀ। ਖਲਾਰ ਖਲੂਰ ਚੱਡੇ ਲੇਵੇ ਦਾ ਬਹੁਤ ਵਧੀਆ, ਚੌਰਸ ਲੇਵਾ। ਖੋਲ ਕੇ ਤੋੜ ਕੇ ਤਸੱਲੀ ਨਾਲ ਆਪਾਂ ਤੁਹਾਨੂੰ ਦਿਖਾ ਰਹੇ ਆ।
ਤੇ ਬਹੁਤ ਵਧੀਆ, ਠੀਕ ਆ ਜੀ। ਬਾਕੀ ਲਖਵਿੰਦਰ ਵੀਰ, ਪੈ ਟਿੱਪਣ ਤੁੱਪਣ ਵਰੀ ਪੂਰੀ।
ਬਿਲਕੁਲ ਵੀਰ, ਐ ਬਿਲਕੁਲ ਓਕੇ ਝੋਟੀ।
ਹਾਂ, ਬਾਕੀ ਅੱਗੇ ਭਰਾ ਮੇਰਾ ਕੋਈ ਵੀ ਆਪਣੀ ਚਲੋ ਤਸੱਲੀ ਕਰਕੇ ਲੈ ਹੀ ਜਾਂਦਾ।
ਹਾਂਜੀ, ਨਹੀਂ ਤਸੱਲੀ ਤੇ ਜ਼ਰੂਰ ਕਰਨੀ ਵੀਰ, ਹੱਥ ਤੇ ਅੱਜ ਨੇ ਪੈਸੇ ਲਾਉਣੇ ਆ, ਪਰ ਝੋਟੀ ਬਹੁਤ ਚੰਗੀ ਵੀਰ।
ਹਾਂ ਬਿਲਕੁਲ।
ਹਾਂਜੀ,
ਲਓ ਜੀ, ਕਰੋ ਚੈੱਕ, ਠੀਕ ਆ ਜੀ। ਸਿੰਗੀ ਬਿਲਕੁਲ ਛੋਟੀ ਆ, ਬਰੀਕ ਸਿੰਗ, ਸੋਹਣਾ ਪਿੱਠ ਪੁੜਾ, ਲਿਸ਼ਕ ਲੁਸ਼ਕ ਝੋਟੀ ਦੀ ਬਹੁਤ ਆ, ਬਾਕੀ ਤੁਹਾਡੇ ਸਾਹਮਣੇ, ਠੀਕ ਆ ਜੀ। ਸੋ ਤਿਆਰੀਆਂ ਤੇ ਆ। ਸੋ ਸੋ ਤਿੱਪਣ ਇੱਕ ਨੰਬਰ, ਠੀਕ ਆ ਜੀ। ਸੋ ਹੋਰ ਕਿਸੇ ਰਕਮ ਦੀ ਕੋਈ ਦਿੱਕਤ ਨਹੀਂ ਗੀ, ਝੋਟੀ ਸਾਰੇ ਪਾਸਿਓਂ ਪੂਰੀ ਆ, ਕਿਸੇ ਪਾਸਿਓਂ ਨਹੀਂ ਖੁੰਝੀ ਹੈਗੀ। ਆਹ ਦੇਖੋ, ਆਹ ਬੰਨ ਦਿਓ ਜੀ। ਲਓ ਜੀ, ਠੀਕ ਆ ਜੀ। ਸੋ ਬਹੁਤ ਚੰਗਾ ਪਸ਼ੂ ਧਾਨਾ, ਠੀਕ ਆ ਜੀ, ਸਾਫ ਸੁਥਰੀ ਆ, ਪੂਰੀ ਸ਼ਾਨਦਾਰ ਕੁਆਲਿਟੀ ਦੇ ਵਿੱਚ। ਤੇ ਲਖਵਿੰਦਰ ਵੀਰ, ਕੀ ਡਿਮਾਂਡ, ਕੀ ਮੁੱਲ ਕਰਦੇ ਇਹਦਾ?
ਇਹਦਾ ਵੀਰ ਜੀ ਡਿਮਾਂਡ ਤੇ ਭਾਵੇਂ ਸਵਾ ਲੱਖ ਕਰ ਲਈਏ, ਜੋ ਮਰਜ਼ੀ ਕਰ ਲਈਏ, ਹਾਂ ਨਾ ਝੋਟੀ ਨੱਬੇ ਹਜ਼ਾਰ ਦੀ ਦੇ ਦਾਂਗੇ।
ਆ ਨੱਬੇ ਦੀ।
ਲੱਖ ਮੁੱਲ ਕਰਦੇ ਪਰ ਨੱਬੇ ਹਜ਼ਾਰ ਦੀ ਹਾਂ ਨਾ ਝੋਟੀ ਦੇਣੀ ਹੈ।
ਛੋਟਾ ਛਾਟਾ ਕੋਈ ਖਿੱਚ ਕੇ ਕੰਮ ਕਰਦੀ ਹੈ ਵੀ ਮਾਨਤਾਨ ਦੋ ਜਾਂ ਤਿੰਨ ਹਜ਼ਾਰ ਕੀ, ਪਚਾਸੀ ਦੀ, ਪਚਾਸੀ ਦੀ ਦਈਏ, ਇਹੋ ਜੀ ਸ਼ਕੀਨ ਸ਼ਾਇਦ ਫਿਰ ਗੱਲ ਬਣਦੀ ਹਨ।
ਹੋਰ ਦੋ ਤਿੰਨ ਹਜ਼ਾਰ ਛੱਡ ਦਾਂਗੇ। ਹਾਂਜੀ, ਪੰਜ ਹਜ਼ਾਰ ਛੱਡ ਦਈਏ, ਪਚਾਸੀ ਹਜ਼ਾਰ ਦੀ ਹਾਂ ਨਾ ਜੀ, ਪਚਾਸੀ ਦੀ ਦੇ ਦਈਏ, ਕੋਈ ਨਹੀਂ।
ਦੇ ਦੋ।
ਆਹ
ਲਓ ਵੀ ਪਚਾਸੀ ਹਜ਼ਾਰ ਦੀ ਵੀਰਾਂ ਦਾ ਵੀ ਇਹ ਕੱਟੀ ਇਹ ਝੋਟੀ ਦੇ ਦਿਆਂਗੇ।
ਪੂਰੀ ਹਾਂ ਨਾ ਪਚਾਸੀ ਹਜ਼ਾਰ ਦੀ ਦੇਣੀ ਆ, ਕੋਈ ਭੈਣ ਭਰਾ ਜ਼ਿਆਦਾ ਖਿੱਚ ਖੁੱਚ ਨਾ ਕਰੇ, ਕਿਉਂਕਿ ਆਪਾਂ
ਬਾਕੀ ਜਿਹੜਾ ਮੇਰਾ ਵੀਰ ਸ਼ੌਕੀਨ ਪਸ਼ੂ ਦਾ ਸ਼ੌਂਕ ਰੱਖਦਾ, ਕਿਉਂਕਿ ਹਰੇਕ ਨੂੰ ਹੁੰਦਾ ਵੀ ਚਲੋ ਕਈ ਵਾਰਾਂ ਹੁੰਦਾ ਵੀ ਡੇਅਰੀ ਪਰਪਸ ਵਾਸਤੇ ਲਾਉਣਾ, ਸਿੰਗ ਸੁੰਗ ਜਿੱਦਾਂ ਮਰਜ਼ੀ ਚੱਲਦਾ ਪਸ਼ੂ। ਕਈਆਂ ਨੂੰ ਹੁੰਦਾ ਵੀ ਸ਼ੌਕੀਨ ਪਸ਼ੂ ਚਾਹੀਦਾ, ਘਰੇ ਖੜਾ ਵੀ ਪਸ਼ੂ ਵਧੀਆ ਲੱਗੇ। ਸੋ ਚੰਗੀ ਝੋਟੀ ਆ, ਬਰੀਕੀ ਦੇ ਵਿੱਚ ਆ, ਜਿੰਨੀ ਵੀ ਆ ਸਫਾਈਆਂ ਤੁਹਾਨੂੰ ਲੇਵੇ ਦੀਆਂ ਦਿਖਾ ਦਿੱਤੀਆਂ ਨੇ। ਆ ਬਹਿਣੀ ਵਾਲੇ ਪਾਸਿਓਂ ਤੁਸੀਂ ਫੇਰ ਚੈੱਕ ਕਰ ਲਓ, ਠੀਕ ਆ ਜੀ। ਨੋਕ ਵਾਲਾ ਥਣ ਲੱਗਾ, ਬਾਕੀ ਬਹੁਤ ਸੋਹਣਾ ਥਣ ਕਰਮਾਂ ਵਾਲੀ ਕੱਢ ਆਊਗੀ ਪਸਮ ਪੁਸਮ ਕੇ, ਤੇ ਚੰਗੀ ਵੰਡ ਵਿਰਲਾ। ਸੋ ਪਚਾਸੀ ਹਜ਼ਾਰ ਦੀ ਇਹ ਝੋਟੀ ਮਿਲ ਜੂਗੀ। ਸੈਕਿੰਡ ਨੰਬਰ ਤੇ ਇੱਕ ਨੀਲੀ ਦੀ ਆਹ ਤੁਹਾਨੂੰ ਝੋਟੀ ਦਿਖਾ ਦਿੰਦੇ ਆ। ਕੁਆਲਿਟੀ ਚੈੱਕ ਕਰੋ ਮੇਰਾ ਭਰਾ, ਠੀਕ ਆ ਜੀ। ਨਿੱਕਾ ਜਿਹਾ ਫੇਸ ਆ, ਬਿਲਕੁਲ ਛੋਟਾ ਜਿਹਾ, ਜਿਵੇਂ ਲਖਵਿੰਦਰ ਵੀਰ ਜਰਸੀ ਵੈੜਾਂ ਦਾ ਫੇਸ ਵੇਖਦੇ ਹਨਾ।
ਇਹ ਵੀਰ ਝੋਟੀ ਆ ਦਰਿਆ ਦੇ ਚਰਾਂਦ ਵਾਲੀ ਝੋਟੀ ਆ।
ਆਹ ਇਹਨੂੰ ਪਿਓਰ ਨੀਲੀ ਆਪਾਂ ਕਹਿੰਦੇ ਆ ਹਨਾ।
ਹਾਂਜੀ, ਦਰਿਆ ਦੇ ਪਿਓਰ ਨੀਲੀ, ਪਾਕਿਸਤਾਨੀ ਨੀਲੀ ਝੋਟੀ ਆ।
ਲਓ ਵੀ ਸਿੰਗਲ ਹੱਡੀ ਆ, ਹਵਾਨੇ ਤੇ ਤੁਹਾਨੂੰ ਇਧਰੋਂ ਵਿਖਾ ਦਿੰਦੇ ਆ, ਇਧਰੋਂ ਤੁਹਾਨੂੰ ਜਿਹੜਾ ਡੱਬ ਨਿਸ਼ਾਨ ਹਵਾਨੇ ਤੇ ਨਜ਼ਰ ਆਊਗਾ।
ਹਾਂਜੀ
ਆਹ ਕਰੋ। ਸੋ ਚਾਰੂ ਝੋਟੀਆਂ ਜਿਵੇਂ ਚਰਾਂਦਾਂ ਦੇ ਵਿੱਚ ਜਾਂ ਦਰਿਆ ਦਾ ਜਿਵੇਂ ਬਿਲਕੁਲ ਸਤਲੁਜ ਦਾ ਕੰਢਾ, ਚਾਹੇ ਬੰਨ ਬਿਲਕੁਲ ਨੇੜੇ ਆ।
ਹਾਂਜੀ, ਵੱਡੀ ਫੁੱਲ ਗਰੰਟੀ ਨਾਲ ਝੋਟੀ ਦੂਜੇ ਸੂਏ ਆ।
ਪਿੰਡ ਕੋਟ ਬੁੱਢੇ ਦੀ ਜੇਕਰ ਗੱਲ ਕਰੀਏ, ਦੂਜੇ ਸੂਬੇ ਆ, ਠੀਕ ਹੈ।
ਹਾਂਜੀ ਹਾਂਜੀ, ਬਹੁਤ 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 ਜ਼ਿਆਦਾ ਵੀਰ ਉਹਨਾਂ ਮਾਲ ਬੰਦਿਆਂ ਮੋਟਾ ਰੱਖਿਆ, ਤੇ ਅੱਗੇ ਵੀ ਆਪਾਂ ਮਾਲ ਲਿਆ ਉਹਨਾਂ ਬੰਦਿਆਂ ਤੋਂ, ਪਹਿਲੇ ਪਿਛਲੀ ਤੋਂ ਪਿਛਲੀ ਵੀਡੀਓ 'ਚ ਪਾਈਆਂ ਮੱਝਾਂ ਉਹਨਾਂ ਤੋਂ ਆਈਆਂ ਲਾਗਲੇ ਘਰਾਂ ਤੋਂ ਉਹਨਾਂ ਤੋਂ, ਤੇ ਚੰਗਾ ਮਾਲ ਸਾਰਾ ਨਿਕਲਿਆ ਵਾ।
ਚੰਗੇ ਮਾਲ ਦੇ ਵਿੱਚੋਂ ਆਈ ਹੈ ਲਖਵਿੰਦਰ ਵੀਰ। ਹਾਂਜੀ ਠੀਕ ਹੈ ਵੀਰੇ, ਠੀਕ ਆ।
ਦੂਜੇ ਸੂਏ ਝੋਟੀ ਪਹਿਲਾਂ ਨੇ ਵੀ ਹੁੰਦਾ ਤੇਰਾਂ ਚੌਦਾਂ ਕਿਲੋ ਤੋਂ ਝੋਟੀ ਸਾਨੂੰ ਚੋਇਆ ਸੀ।
ਭਰਾਇਆ ਦੁੱਧ।
ਹਾਂਜੀ ਹਾਂਜੀ, ਤੇ ਦੂਜਿਆਂ ਨੇ ਗਾੜੀ ਚਲੋ ਜੇ ਕੋਈ ਭਰਾ ਚੰਗੀ ਸੇਵਾ ਕਰ ਲੇ ਤੇ ਮੈਂ ਮੰਨਦਾ ਪੰਦਰਾਂ ਸੋਲਾਂ ਕਿਲੋ ਤੋਂ ਝੋਟੀ ਨੂੰ ਕੀ ਜਾਂਦਾ ਐਡੀ ਨੂੰ।
ਹੂੰ ਆਹ ਲਓ ਵੀ ਬਾਕੀ ਐਨ ਸਿੰਗਲ ਹੱਡੀ ਦੇ ਵਿੱਚ ਪੁੱਠਾ ਮੇਰਾ ਭਰਾ ਚੰਗਰਾਠਾ ਮਗਰਾਟਾ ਚੈੱਕ ਕਰ ਸਕਦੇ ਹੋ ਤੁਸੀਂ।
ਹਾਂਜੀ,
ਉੱਪਰੋਂ ਬਿਲਕੁਲ ਚੌੜੀ ਪਿੱਠ ਪੁੜੇ ਦੇ ਵਿੱਚ ਤੇ ਵੱਡੀ ਹਾਈਟ ਕੱਦ ਦੇ ਵਿੱਚ।
ਸੋ ਦੂਜਾ ਸੂਆ ਇਸ ਝੋਟੀ ਨੇ ਸੂਣਾ ਤੇ ਬਾਕੀ ਚਾਰੂ ਆ, ਕਿਉਂਕਿ ਬਹੁਤੇ ਭਰਾਵਾਂ ਨੂੰ ਪਤਾ ਜਿਵੇਂ ਪਹਿਲਾਂ ਆਪਾਂ ਮਾਲ ਨਾਰਮਲੀ ਛੱਡਦੇ ਸੀ ਜਿਹੜੇ ਦਰਿਆ ਦੇ ਕੰਢੇ ਤੇ ਕਾਫੀ ਪਿੰਡ ਆ ਤੇ ਚਰਾਂਦਾਂ ਦੇ ਵਿੱਚ ਵੈਸੇ ਪਸ਼ੂ ਛੱਡਦੇ ਸੀ, ਠੀਕ ਆ ਜੀ, ਚਰ ਕੇ ਬਾਹਰੋਂ ਸ਼ਾਮ ਨੂੰ ਘਰੇ ਆ ਜਾਂਦੇ ਸੀ।
ਚਾਰੂ ਤਾਂ ਬਹੁਤ ਜ਼ਿਆਦਾ ਗਏ,
ਤੇ ਚਾਰੂ ਝੋਟੀ ਆ, ਬਿਲਕੁਲ ਫੇਸ ਕੁਆਲਿਟੀ ਚੈੱਕ ਕਰੋਗੇ, ਛੋਟਾ ਸਿੰਗ, ਬਿੱਲੀ ਮਨਕਣੀ ਅੱਖ ਤੇ ਵੱਡਾ ਕੱਦ। ਆਉਣ ਵਾਲੇ ਸਮੇਂ ਦੇ ਵਿੱਚ ਐਡੀ ਝੋਟੀ ਦੇ ਵਿੱਚੋਂ ਦੋਸਤੋ ਚੰਗੇ ਬੱਚੇ ਮੇਰਾ ਭਰਾ ਕੋਈ ਨੀਲੀ ਰਾਵੀ ਦੇ ਲੈ ਲਓਗੇ, ਇੱਕ ਤਾਂ ਹਾਈਟ ਕੱਦ ਦੇ ਵਿੱਚ ਬੱਚੇ ਵੱਡੇ ਆਉਣਗੇ ਤੇ ਬਾਕੀ ਜਿਵੇਂ ਬਾਰਾਂ ਤੇਰਾਂ ਤੇਰਾਂ ਚੌਦਾਂ ਲੀਟਰ, ਤੇਰਾਂ ਲੀਟਰ ਤੋਂ ਪਲੱਸ ਚੌਦਾਂ ਲੀਟਰ ਦੁੱਧ ਚਵਾਇਆ ਇਹਨੇ ਪਲੂਣ ਨੇ। ਇਸ ਵਾਰ ਵੀ ਆਪਾਂ ਚੰਗੀ ਉਮੀਦ ਕਰ ਸਕਦੇ ਹਾਂ। ਬਾਕੀ ਥਣ ਥੁਣ ਦੀ ਵੰਡ ਵਿਰਲ ਪਧਰਾਈ ਬਹੁਤ ਆ ਲੇਵੇ ਦੀ। ਆਹ ਦੇਖੋ ਜੀ, ਆਹ ਲਖਵਿੰਦਰ ਭਾਈ ਮੂੰਹ ਇਹਨੂੰ ਮਾੜਾ ਕਰਿਆ ਜੇ ਗੱਲ। ਆਹ ਠੀਕ ਹੈ ਵੀਰੇ।
ਧੀਰਾ ਪਾਣਾ ਬੜਾ ਝੋਟੀ ਚ,
ਹਾਂ, ਸੋ ਤੋਰਾ ਤਾਰਾ ਵੀ ਬਹੁਤ ਨਰਮਾ, ਠੀਕ ਆ ਜੀ। ਸੁਭਾਵਿਕ ਤੌਰ ਤੇ ਜੇਕਰ ਵੇਖੀਏ ਨੇਚਰ ਵਾਈਜ਼ ਵੀ ਕਰਮਾਂ ਵਾਲੀ ਬੜੀ ਸੀਲੀ ਸੀਲ ਆ, ਠੰਡੀ ਆ, ਧੀਰੀ ਆ, ਕੋਈ ਲੁਸ਼ੂ ਲੁਸ਼ੂ ਜਾਂ ਪਸ਼ੂ ਨਹੀਂ ਕਰਦੇ, ਠੀਕ ਆ ਜੀ। ਸੋ ਦੋਵੇਂ ਝੋਟੀਆਂ ਤੁਹਾਨੂੰ ਦਿਖਾਈਆਂ ਨੇ, ਤੋਰੇ ਤਾਰੇ ਤੋਂ ਨਾਰਮਲੀ ਪਤਾ ਲੱਗਦਾ ਇਹ ਚਰਾਂਦਾਂ ਵਾਲੀਆਂ ਝੋਟੀਆਂ ਨੇ, ਮਰਜ਼ੀ ਨਾਲ ਤੁਰਨਾ, ਮਰਜ਼ੀ ਨਾਲ ਬਹਿਣਾ ਖਲੋਣਾ, ਪਾਣੀ ਪੀਣਾ, ਠੀਕ ਆ ਜੀ, ਇਹਨਾਂ ਦੀ ਖਾਸੀਅਤ ਆ। ਆਹ ਚੀਜ਼ ਵੇਖੋ, ਆਹ ਦੇਖੋ ਜੀ, ਸੋ ਬਹੁਤ ਸੋਹਣਾ ਥਣ, ਠੀਕ ਆ ਜੀ।
ਬਹੁਤ ਜ਼ਿਆਦਾ ਢੇਰ ਢੂੜ ਸਾਰੀ ਆ ਕੱਢੂਗੀ ਝੋਟੀ, ਬਹੁਤ ਬਹਿਣ ਤੋਂ ਆਤਰ ਹੋ ਜੂਗੀ ਤਿਆਰ ਹੋਣਾ ਝੋਟੀਆਂ, ਇਹ ਹਫਤਾ ਲੈਣਾ ਪੂਰੀ ਪੂਰੀ ਸੀਲ।
ਬਾਕੀ ਹੈ ਵੀ ਕਰਮ ਵਾਲੀ ਐ ਸੀਲ ਆ, ਜਿਵੇਂ ਹੱਥ ਤੋਂ ਆਪਾਂ ਲਾਉਣ ਡਏ ਆ।
ਮੈਂ ਨਾ ਇਹ ਝੋਟੀ ਚ ਨੁਕਸੀ ਇੱਕ ਰੁਪਈਏ ਦਾ ਵੀ ਨਹੀਂ ਵੇਖੋ,
ਹਾਂ ਲਓ ਜੀ, ਕਰੋ ਚੈੱਕ, ਬਹੁਤ ਸੋਹਣੀ ਕੁਆਲਿਟੀ ਵਾਲੀ ਸ਼ੈ ਆ। ਨੀਲੀ ਦਾ ਸ਼ੌਂਕ ਪੂਰਾ ਹੋ ਜਾਊਗਾ ਕਿਸੇ ਭਰਾ ਦਾ। ਬਾਕੀ ਕੁਆਲਿਟੀ ਤੁਹਾਨੂੰ ਚੈੱਕ ਕਰਾ ਦਿੱਤੀ ਆ।
ਐ ਬਿੱਲੀ ਮਣ ਕੇ ਅੱਖ ਪੂਰੀ।
ਆ ਬਹੁਤ ਖੂਬਸੂਰਤ ਆ, ਬੱਚੇ ਲੈਣ ਵਾਸਤੇ, ਠੀਕ ਆ ਜੀ, ਬਹੁਤ ਸਖਾਈ ਆ, ਲਾਭਦਾਇਕ ਆ। ਕਿਸੇ ਭਰਾ ਨੇ ਬੱਚੇ ਲੈਣੇ, ਚੰਗੀ ਕੁਆਲਿਟੀ ਦੇ ਬੱਚੇ ਵੀ ਪਾਊਗੀ, ਠੀਕ ਆ। ਲਖਵਿੰਦਰ ਵੀਰ, ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਮੁੱਲ ਵੀਰ ਜੇ ਤੇ ਝੋਟੀ ਸੂਈ ਹੁੰਦੀ ਤਿਆਰ ਫਿਰ ਤੇ ਝੋਟੀ ਡੇਢ ਲੱਖ ਦੀ, ਜਿਹੜੀ ਹਫਤਾ ਸਾਹਮਣੀ ਬਣੀ ਉਹਦੇ ਵਿੱਚ ਹੀ ਆਪਾਂ ਛੋਟ ਕਰ ਦੇਣੀ, ਸਵਾ ਲੱਖ ਮੁੱਲ ਕਰਦਾ ਵਾਂ, ਇੱਕ ਪੰਦਰਾਂ ਦੀ ਝੋਟੀ ਦੇ ਦੂੰਗਾ, ਇੱਕ ਲੱਖ ਪੰਦਰਾਂ ਹਜ਼ਾਰ ਦੀ, ਪੰਜ ਹਜ਼ਾਰ ਹੋਰ ਮਾਨਤਾਨ ਕਰ ਦੂੰਗਾ, ਇੱਕ ਲੱਖ ਦਸ ਹਜ਼ਾਰ ਦੀ ਝੋਟੀ ਦੇ ਦੂੰਗਾ ਵੀਰ ਅੱਜ ਅੱਜ ਹਾਲ ਦੀ ਘੜੀ ਮੁੱਲ।
ਆ ਹਾਂਜੀ, ਇੱਕ ਪੰਦਰਾਂ ਦੀ, ਠੀਕ ਆ, ਇੱਕ ਦਸ ਦੀ। ਮਾਰੀਆਂ ਹਸ਼ਾਲ ਇੱਕ ਹਰਪ੍ਰੀਤ ਅੱਠ ਦੀ
ਬੋਲ ਮਰਾ ਦੋ ਜਿੰਨੀਆਂ ਦੇ ਤੂੰ, ਇੱਕ ਲੱਖ ਅੱਠ ਹਜ਼ਾਰ ਦੀ, ਇੱਕ ਲੱਖ ਸੱਤ ਹਜ਼ਾਰ ਦੀ ਝੋਟੀ ਦੇ ਦਾਂਗੇ।
ਬਸ।
ਹਾਂਜੀ, ਬਾਕੀ
ਲਓ ਵੀ ਇੱਕ ਲੱਖ ਸੱਤ ਹਜ਼ਾਰ ਦੀ ਵੀਰਾਂ ਦਾ ਵੀ ਇਹ ਝੋਟੀ ਦੇ ਦਿਆਂਗੇ। ਤੇ ਕੱਦ ਕਿਸਾਨ ਵੀਰੋ ਵੱਡਾ ਹੈ, ਕੋਈ ਵੀ ਭਰਾ ਆਉਂਦਾ ਤੇ ਵੱਡਾ ਕੱਦ ਮੰਨ ਕੇ ਆਇਓ।
ਬਾਕੀ ਇਹ ਵੀਰ ਜਿਹੜੀ ਚਾਰ ਦਿਨ ਸਾਹਮਣੇ ਪਣੀ ਇਹੋ ਹੀ ਆ, ਜੇ ਝੋਟੀ ਤਿਆਰ ਹੋ ਜਾਂਦੀ ਆ, ਸੂਈ ਹੁੰਦੀ ਤਾਂ ਮੰਨ ਲਓ ਪੰਡਾਂ ਬੱਧੀਆਂ ਦੀਆਂ ਜਾਂ ਸੂਈ ਹੁੰਦੀ ਫਿਰ ਝੋਟੀ ਆਪਾਂ ਦੇ ਦੇ, ਡੇਢ ਤੋਂ ਕੱਢਦੇ ਆਪਾਂ ਨੂੰ ਦੇਣੀ ਵੀ ਕਿ ਨਹੀਂ, ਅੱਗੋਂ ਹੀ ਦੇਣੀ ਆਪਾਂ ਨੂੰ, ਭਾਅ ਨਾ ਮਿਲਿਆ ਮਾਂ ਤੋਂ ਉਸੇ ਹਫਤੇ ਦੀ ਕੱਚੀ ਕਰਕੇ ਤੇ ਉਸੇ ਹਫਤੇ।
ਆ ਆ ਅੱਗੋਂ ਨਹੀਂ ਸੀ ਮਿਲਣੀ ਮਾਲ, ਅੱਗੋਂ ਨਹੀਂ ਜਿੰਨੀ ਤਸੱਲੀ ਅੱਗੋਂ ਆਪਾਂ ਮੰਨ ਲਾ ਅੱਗੇ ਅਗਲੇ ਨੇ ਕਰਾ ਕੇ ਦੁੱਧ ਤੇ ਦੇ ਦੇਣੀ ਸੀ, ਫਿਰ ਅਗਲੇ ਨੇ ਵੀ ਕਹਿਣਾ ਸੀ ਵੀ ਲਿਆਓ ਵੀ ਇਹ ਸਵਾ ਲੱਖ ਤੋਂ ਮੈਂ ਨਹੀਂ ਘੱਟ ਦਿੰਦਾ।
ਹਾਂਜੀ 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 ਹਾਂਜੀ। ਬਾਕੀ ਬਹੁਤ ਚੰਗੀ ਝੋਟੀ ਆ, ਜੇ ਕੋਈ ਦੁੱਧ ਵਾਲਾ ਭੈਣ ਭਰਾ ਲੈ ਜਾਏ ਤੇ ਕਰੂਗਾ ਯਾਦ ਹੀ।
ਆ ਲਓ ਵੀ ਇੱਕ ਲੱਖ ਸੱਤ ਹਜ਼ਾਰ ਇਹ ਐਂਡ ਤੋਂ ਐਂਡ ਮਿਲ ਜੂਗੀ, ਠੀਕ ਆ ਜੀ। ਡਿਮਾਂਡ ਪੰਦਰਾਂ ਵੀਹ ਕੁਛ ਵੀ ਕਰਾ ਲਓ। ਝੋਟੀ ਚੰਗੀ ਆ, ਵੱਡੀ ਹਾਈਟ ਕੱਦ ਦੇ ਵਿੱਚ ਆ, ਨਹੀਂ ਪੂਰੀ ਵੱਡੀ ਆ ਕਿ ਬਾਕੀ ਕਰਮ ਵਾਲੀ, ਠੀਕ ਆ ਜੀ।
ਚੌੜੀ ਵੇਖੋ ਕਿੱਡੀ ਝੋਟੀ ਦੇਖੋ।
ਗਜਾਂ ਦੇ ਗਾਜੀ ਬਿਲਕੁਲ ਪਿੱਠ ਪੁੜਾ ਲੱਗਾ। ਸੋ ਬਣੂ ਬਣੂ ਕਿ ਹਜੇ ਹਫਤਾ ਸੱਤ ਦਿਨ ਇਹਦਾ ਮੰਨ ਕੇ ਮੇਰਾ ਭਰਾ ਕੋਈ ਵੀ ਸੌਦਾ ਕਰ ਲਿਆ ਜੇ, ਬਣ ਬੁਣ ਇਹਨੇ ਥੱਲਿਓਂ ਚੰਗੀ ਜਾਣਾ। ਤੇ ਇਹ ਅੱਜ ਦੋ ਹੀ ਝੋਟੀਆਂ ਸੀ ਵੈਸੇ, ਇੱਕ ਜਿਹੜੀ ਤੀਜੀ ਇੱਧਰ ਉਹ ਇੱਕ ਮੋਟੇ ਤੌਰ ਤੇ ਕੈਮਰਾ ਮਾਰ ਕੇ ਦਿਖਾ ਦਿੰਦੇ ਆ। ਚਲੋ ਕਿਸੇ ਭਰਾ ਨੇ ਅੱਗੇ ਵੇਚਣ ਵਾਸਤੇ ਲੈ ਕੇ ਗਿਆ ਕੋਈ ਜਾਂ ਘਰੇ ਰੱਖਣ ਵਾਲਾ ਲੈ ਕੇ ਗਿਆ, ਠੀਕ ਹੈ ਜੀ।
ਹਾਂਜੀ ਆ ਨਹੀਂ ਜੀ, ਵਪਾਰੀ ਬੰਦੇ ਆ, ਚਲੋ ਆਪਾਂ ਉਹਦੇ ਬਾਰੇ ਜ਼ਿਆਦਾ ਨਹੀਂ ਆਪਾਂ ਦੱਸਣਾ। ਬਾਕੀ ਝੋਟੀ ਚੰਗੀ ਆ, ਦੁੱਧ ਪੰਦਰਾਂ ਸੋਲਾਂ ਕਿਲੋ ਦੁੱਧ ਬੋਲੇ, ਜੈਡ ਬਲੈਕ।
ਹਾਂ, ਇੱਕ ਰੰਗ ਜੈਡ ਬਲੈਕ ਸੀ ਹਨਾ, ਮਗਰ ਕਟਾ ਨੂੰ ਦਿੱਤਾ ਸੀ ਨਾ।
ਚੌਥੇ ਦਿਨ ਦੀ ਸੂਈ ਥੱਲੇ ਸੋਲਾਂ ਲੀਟਰ ਪੰਦਰਾਂ ਲੀਟਰ ਬੋਲਾ ਖੁੱਲਾ ਡੁੱਲਾ ਝੋਟੀ ਥੱਲੇ, ਵੀਹ ਲੀਟਰ ਉਹਦੇ ਚਵਾ ਦੂ ਝੋਟੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ
ਲਓ ਵੀ ਕਿਸੇ ਭਰਾ ਨੇ ਕਿ ਸੇਲ ਕਰਨ ਵਾਸਤੇ ਖਰੀਦੀ ਹੋਈ ਆ, ਉਹਦੀ ਆਪਾਂ ਇੱਕ ਮੋਟੇ ਤੌਰ ਤੇ ਇੰਨੀ ਕੀ ਗੱਲਬਾਤ ਕਰ ਸਕਦੇ ਆ ਵੀ ਚੰਗੀ ਕੁਆਲਿਟੀ ਸੀ, ਸੋਲਾਂ ਲੀਟਰ ਬੋਲੇ ਤੋਂ ਸ਼ੁਰੂਆਤ ਹੀ ਕੀਤੀ ਸੀ ਉਸ ਝੋਟੀ ਨੇ।
ਆ ਚਲੋ ਕੋਈ ਨਹੀਂ। ਹਾਂਜੀ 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 ਹਾਂਜੀ
ਤੇ ਇਹ ਲਖਵਿੰਦਰ ਅੱਜ ਦੋ ਹੀ ਆਪਣੇ ਕੋਲ ਜਿਹੜੀਆਂ ਝੋਟੀਆਂ ਆਪਾਂ ਦਿਖਾ ਦਿੱਤੀਆਂ ਨੇ ਵੀਰ, ਤੇ ਨੰਬਰ ਇੱਕ ਕਰ ਦਿਓ ਸਾਂਝੇ ਆਪਣੇ।
ਦੋ ਹੀ ਦੋ ਹੀ। ਹਾਂਜੀ ਹਾਂਜੀ ਨੰਬਰ ਵੀਰ ਜੀ ਉਹ ਅਠਾਨਵੇਂ ਪੰਜ ਸਤਵੰਜਾ ਚੁਹੱਤਰ ਅੱਠ ਸੌ ਅੱਠ।
ਠੀਕ ਹੈ ਵੀਰੇ।
ਹਾਂਜੀ ਕੋਈ ਨਹੀਂ।
ਲਓ ਵੀ ਇਹ ਨੰਬਰ ਦੋਸਤੋ ਸਕਰੀਨ ਤੇ ਚੱਲਣ ਡਿਆ ਆ। ਵੈਸੇ ਪੰਜ ਚਾਰ ਨਗ ਜਿਹੜੇ ਆ, ਵਹਿੜਾਂ, ਝੋਟੀਆਂ, ਮੱਝਾਂ, ਇਹ ਸਾਰੇ ਨਗ ਜਿਹੜੇ ਇੱਥੇ ਮੌਜੂਦ ਹੁੰਦੇ ਆ। ਕਾਲ ਕਰਕੇ ਪੁੱਛਗਿੱਛ ਕਰਦੇ ਰਿਹਾ ਕਰੋ। ਧੰਨਵਾਦ ਨਾਲ ਜੁੜਨ ਵਾਸਤੇ, ਬਾਕੀ ਸ਼ੇਅਰ ਕਰਨ ਵਾਸਤੇ, ਕਮੈਂਟ ਲਾਈਕ ਕਰਨ ਵਾਸਤੇ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।